ਹੈਲੋ ਜੀ, ਸਤਿ ਸ਼੍ਰੀ ਅਕਾਲ। ਆਪਣੇ YouTube channel ਤੇ ਤੁਹਾਡਾ ਸਵਾਗਤ ਹੈ ਤੇ ਆਪਾਂ ਵਲੌਗ ਸ਼ੁਰੂ ਕਰਨ ਲੱਗੇ ਅੱਜ ਦੁਕਾਨ ਤੋਂ। ਤੇ ਥੱਕ ਗਈ ਸੀ ਮੈਂ, ਬੈਠ ਗਈ ਕਿਉਂਕਿ ਪਹਿਲਾਂ ਤਾਂ ਹੁਣ ਪਤਾ ਹੀ ਆ ਹਨਾ, ਸਵੇਰ ਤੋਂ ਲੈ ਕੇ ਦੋ ਤਿੰਨ ਘੰਟੇ ਨਹੀਂ, ਥੋੜ੍ਹਾ ਜ਼ਿਆਦਾ, ਸੋਰੀ, ਸਵੇਰ ਤੋਂ ਲੈ ਕੇ ਆਪਾਂ ਜਦੋਂ ਤੋਂ ਉੱਠਦੇ ਹਾਂ ਹਨਾ, ਤੇ ਚਾਰ ਪੰਜ ਘੰਟੇ ਆਪਾਂ ਲਗਾਤਾਰ ਕੰਮ ਦਾ ਹੁੰਦਾ ਹਨਾ, ਕੰਮ ਕਰਨਾ ਪੈਂਦਾ। ਪਹਿਲਾਂ ਘਰ ਦਾ ਝਾੜੂ ਪੋਚਾ ਹੋ ਗਿਆ ਤੇ ਰਵਨੀਤ ਨੂੰ ਸਕੂਲ ਭੇਜਿਆ ਤਿਆਰ ਤੁਰ ਕਰਕੇ ਹਨਾ, ਰੋਟੀ ਪਾਣੀ ਦਾ ਹੋ ਜਾਂਦਾ। ਤੇ ਫਿਰ ਦੁਕਾਨ ਦੁਕਾਨ 'ਤੇ ਆ ਗਈ ਸੀ ਮੈਂ ਨਹਾ ਨੂਹ ਕੇ। ਤੇ ਉਦੋਂ ਬਾਅਦ 'ਚ ਆਪਣੇ ਸਮਾਨ ਮੰਗਵਾਇਆ ਸੀ ਦੁਕਾਨ 'ਤੇ ਹੋਰ, ਇੱਕ ਤਾਂ ਮੰਗਵਾਇਆ ਹੋਇਆ ਹਜੇ ਆਇਆ ਨਹੀਂ ਆਪਣੇ ਕੋਲ, ਉਹ ਵੀ ਪਹੁੰਚਣ ਵਾਲਾ ਹੈਗਾ, ਅੱਜ ਜਾਂ ਕੱਲ੍ਹ ਤੱਕ ਪਹੁੰਚ ਜਾਣਾ। ਤੇ ਇੱਕ ਆਪਣੇ ਫੋਨ ਦੀ ਅਸੈਸਰੀ ਮੰਗਵਾਈ ਸੀ ਕਿ ਹੈੱਡਫੋਨ ਵਾਲੀ ਅਸੈਸਰੀ ਮੰਗਵਾਈ ਸੀ, ਤੇ ਜਿਹੜੇ ਆਪਣੇ ਏਅਰਪੋਰਟਸ ਹੁੰਦੇ ਨੇ ਹਨਾ, ਉਹਨਾਂ ਦੇ ਕੇ ਕਵਰ ਮੰਗਵਾਏ ਸੀਗੇ। ਤੇ ਗਰਲਿਸ਼ ਐਂਡ ਬੋਆਏ ਬਹੁਤ ਜ਼ਿਆਦਾ ਵਧੀਆ ਨੇ, ਮੈਂ ਤੁਹਾਨੂੰ ਵੀ ਦਿਖਾਉਂਗੀ, ਇੰਨੇ ਜ਼ਿਆਦਾ ਵਧੀਆ ਨੇ ਨਾ, ਤੁਸੀਂ ਦੇਖ ਕੇ ਆਪ ਹੀ ਕਹੋਗੇ ਵੀ ਹਾਂ ਇੰਨੇ ਸੋਹਣੇ ਸੋਹਣੇ ਡਿਜ਼ਾਈਨ ਨੇ, ਜਿਹੜੇ ਕਿ ਆਪਾਂ ਨੂੰ ਔਨਲਾਈਨ ਬਹੁਤ ਹੀ ਮਹਿੰਗੇ ਮਿਲਦੇ ਨੇ ਤੇ ਆਪਣੇ ਕੋਲੇ ਬਹੁਤ ਹੀ ਘੱਟ ਰੇਟਾਂ ਦੇ ਵਿੱਚ। ਦੇਖੋ, ਪਹਿਲਾਂ ਤੁਸੀਂ ਗਰਲਿਸ਼ ਆਈਟਮ ਦੇਖੋ, ਇਹ ਆ ਡਿਜ਼ਾਈਨ ਦੇਖੋ, ਬਹੁਤ ਜ਼ਿਆਦਾ ਸੋਹਣੇ ਸੋਹਣੇ ਡਿਜ਼ਾਈਨ ਨੇ। ਵੈਸੇ ਇੰਨਾ ਕੁ ਫਰਕ ਹੈ ਵੀ ਜਿਹੜੇ ਗਰਲ ਵਾਲੇ ਹੁੰਦੇ ਨੇ ਨਾ, ਇਹ ਸਿਰਫ ਗਰਲ ਚੜ੍ਹਾ ਸਕਦੇ ਨੇ, ਜਿਹੜੇ ਵੀ ਮਤਲਬ ਆ ਬੋਆਏਜ਼ ਹੁੰਦੇ ਨੇ, ਇਹ ਆਪਾਂ ਗਰਲ ਵੀ ਚੜ੍ਹਾਈ ਸਕਦੇ ਹਾਂ। ਵੈਸੇ ਜਿਵੇਂ ਹੁਣ ਇਹ ਆ ਨਾ, ਇਹਨੂੰ ਬੋਆਏ ਬੋਲ ਦਿੰਦੇ ਨੇ, ਲੇਕਿਨ ਇਹ ਗਰਲ ਵੀ ਚੜ੍ਹਾਈ ਸਕਦੇ ਆ, ਇਹ 'ਚ ਕੋਈ ਜ਼ਿਆਦਾ ਉਹ ਨਹੀਂ ਹੈਗਾ। ਇਹ ਬਸ ਗਰਲ ਵਾਲੇ ਚੀਜ਼ਾਂ ਸਪੈਸ਼ਲ ਹੋ ਜਾਂਦੀਆਂ ਨੇ ਅੱਡ। ਇੱਕ ਆਹ ਵਾਲੇ ਦੇਖੋ ਕਿੰਨੀ ਸੋਹਣੀ ਚੀਜ਼ ਹੈ। ਮੈਂ ਤੁਹਾਨੂੰ ਇਹਦਾ ਖੁੱਲ੍ਹਾ ਪੀਸ ਦਿਖਾਉਣੀ ਹੈ, ਖੋਲ੍ਹ ਕੇ ਰੱਖਿਆ ਸੀ ਇੱਕ ਪੀਸ ਦਿਖਾਉਣ ਵਾਸਤੇ। ਇਹ ਆਹ ਦੇਖੋ, ਤੇ ਇਹ ਬਟਨ ਦੱਬ ਕੇ ਇੱਥੋਂ ਆਹ ਉੱਪਰ ਓਪਨ ਹੁੰਦਾ, ਵੈਸੇ ਇਹ ਓਪਨ ਨਹੀਂ ਹੁੰਦਾ, ਤੇ ਇੱਥੇ ਬਟਨ ਲੱਗਿਆ ਹੋਇਆ, ਇਹਦਾ ਬਟਨ ਦੱਬਾਂਗੇ ਤਾਂ ਐਵੇਂ ਓਪਨ ਹੋਊਗਾ। ਤੇ ਇਹ ਵੀ ਬਹੁਤ ਸੋਹਣੀ ਚੀਜ਼ ਆ, ਬਹੁਤ ਸੋਹਣੇ ਲੱਗੇ ਦੇਖੋ। ਤੇ ਇੱਕ ਆਹ ਵਾਲੇ ਨਾਈਕੀ ਵਾਲੇ ਨੇ, ਆਹ ਸੋਰੀ, ਆਹ ਵਾਲੇ ਨਾਈਕੀ ਵਾਲੇ ਨੇ ਬੁਆਏਜ਼, ਆਹ ਗਏ ਗਰਲਸ। ਦੇਖੋ ਦੇਖੋ ਕਿੰਨੀ ਸੋਹਣੀ ਆਈਟਮ ਹੈ ਇਹ। ਤੇ ਖੁੱਲ੍ਹਾ ਪੀਸ ਦਿਖਾਉਣੇ ਮੈਂ ਤੁਹਾਨੂੰ, ਇਹ ਦੇਖੋ, ਇਹਨੂੰ ਆਪਾਂ ਇਹ ਇੱਕ ਮਤਲਬ ਇਹਦੇ ਵਿੱਚ ਨਾ ਪਲਾ ਉਹ ਹੈਗੀ ਪਲਾਸਟਿਕ ਆਹ ਲੱਗਿਆ ਹੋਇਆ, ਤੇ ਇਹਨੂੰ ਆਪਾਂ ਹੱਥ ਦੇ ਵਿੱਚ ਮਤਲਬ ਬ੍ਰੈਸਲੇਟ ਦੀ ਤਰ੍ਹਾਂ ਵੀ ਯੂਜ਼ ਕਰ ਸਕਦੇ ਹਾਂ। ਹੈ ਏਅਰਪੋਰਟ ਇਹਦੇ ਵਿੱਚ ਪਾ ਕੇ ਹੈ ਨਾ, ਹੱਥ 'ਚ ਪਾ ਕੇ ਇਹਨੂੰ ਜਿਵੇਂ ਬ੍ਰੈਸਲੇਟ ਵਾਂਗੂ ਰੱਖ ਸਕਦੇ ਹਾਂ। ਡਿਜ਼ਾਈਨ ਦੇਖੋ ਇਹਦੇ ਕਿੰਨੇ ਕਿੰਨੇ ਸੋਹਣੇ ਆ, ਕਲਰ ਕਿੰਨੇ ਸੋਹਣੇ ਆ। ਦੇਖੋ, ਇਹ ਚੀਜ਼ਾਂ ਆਪਾਂ ਨੂੰ ਔਨਲਾਈਨ ਦੇਖਣ ਨੂੰ ਮਿਲਦੀਆਂ ਨੇ ਜਿਹੜੀਆਂ। ਦੇਖੋ, ਆਪਾਂ ਹਮੇਸ਼ਾ ਹੀ ਸਪੈਸ਼ਲ ਚੀਜ਼ ਹੀ ਲੈ ਕੇ ਆਉਂਦੇ ਹੁੰਦੇ ਹਾਂ, ਕੋਸ਼ਿਸ਼ ਕਰਦੇ ਹਾਂ ਵੀ ਸਪੈਸ਼ਲ ਚੀਜ਼ ਹੋਵੇ ਹੈ ਨਾ, ਵੀ ਜਿਹੜੀ ਕਿ ਆਪਾਂ ਨੂੰ ਇੰਨੇ ਮਹਿੰਗੇ ਰੇਟਾਂ ਦੇ ਵਿੱਚ ਮਿਲਦੀ, ਉਹ ਘੱਟ ਰੇਟ ਦੇ ਵਿੱਚ ਆਪਾਂ ਦੇ ਸਕੀਏ। ਦੇਖੋ ਜੀ, ਆਹ ਵਾਲੇ ਗਰਲਿਸ਼ ਦੇਖੋ, ਇਹ ਵੀ ਬਹੁਤ ਜ਼ਿਆਦਾ ਸੋਹਣੇ ਲੱਗੇ ਮੈਨੂੰ। ਇਹ ਪਰਸ ਬਣਿਆ ਹੋਇਆ ਬੈਗ, ਇਹਦਾ ਪੀਸ ਵੀ ਇੱਕ ਖੋਲ ਕੇ ਦਿਖਾਉਣੀ ਆ ਮੈਂ ਤੁਹਾਨੂੰ। ਇਹਦਾ ਪੀਸ ਕੋਈ ਨਹੀਂ ਖੁੱਲ੍ਹਾ, ਆਪਾਂ ਇਹਦਾ ਪੀਸ ਇੱਕ ਖੋਲ ਲਿਆ ਤੇ ਆ ਇਹਦੇ ਨਾਲ ਸਾਈਡ ਤੇ ਲਾਉਣ ਨੂੰ ਆ।
ਤੇ ਆਹ ਦੇਖੋ, ਇਹਦੇ ਉੱਤੇ ਐਵੇਂ ਬਟਨ ਲੱਗਿਆ ਹੋਇਆ, ਬਿਲਕੁਲ ਜਮਾਂ ਹੀ ਪਰਸ ਦੀ ਸ਼ੇਪ ਆ, ਨਿੱਕਾ ਜਿਹਾ। ਬਹੁਤ ਜ਼ਿਆਦਾ ਸੋਹਣੀ ਆਈਟਮ ਲੱਗੀ ਮੈਨੂੰ ਇਹ, ਸਾਰਿਆਂ ਨਾਲੋਂ ਸੋਹਣੇ ਲੱਗੇ ਮੈਨੂੰ ਆਹ ਵਾਲੇ। ਇਹ ਵਾਲੇ ਹੋ ਗਏ ਇੱਕ ਬॉयਜ਼, ਇੱਕ ਇਹ ਵਾਲੇ ਹੋ ਗਏ ਬॉयਜ਼। ਇਹ ਬॉयਜ਼ ਦੇ ਵਿੱਚ ਮੈਨੂੰ ਇਹ ਡਿਜ਼ਾਈਨ ਵੀ ਬਹੁਤ ਸੋਹਣਾ ਲੱਗਿਆ। ਇਹ ਗੁੱਚੀ ਜਿਹਨਾਂ ਉੱਤੇ ਲਿਖਿਆ, ਮਤਲਬ ਗੁੱਚੀ ਦੇ ਨੇ, ਉੱਤੇ ਲਿਖਿਆ ਹੋਇਆ ਇਹਦੇ ਤੇ। ਆਹ ਦੇਖੋ, ਇਹਦਾ ਖੁੱਲਾ ਪੀਸ ਵੀ ਮੈਨੂੰ ਲੱਗਦਾ ਵਿੱਚ ਵੀ ਪਤਾ। ਆਹ ਵਾਲੇ ਦੇਖੋ ਕਿੰਨੀ ਸੋਹਣੀ ਆਈਟਮ, ਇਹ ਅੰਦਰੋਂ ਵੀ ਚੀਜ਼ ਵਧੀਆ ਹੈਗੀ। ਇੱਕ ਆਹ ਵਾਲੇ ਆ, ਦੇਖੋ। ਮੈਂ ਕੋਸ਼ਿਸ਼ ਕਰੀਏ ਨਵੀਂ ਤੋਂ ਨਵੀਂ ਚੀਜ਼ ਲੈ ਕੇ ਆਉਣ ਦੀ, ਹੈ ਨਾ। ਜੇ ਤੁਸੀਂ ਸਾਨੂੰ ਐਵੇਂ ਹੀ ਸਪੋਰਟ ਕਰਦੇ ਰਹੋਗੇ, ਸਾਡਾ ਸਾਥ ਦਿਓਗੇ, ਤਾਂ ਤੁਹਾਡੇ ਲਈ ਆਪਾਂ ਹੋਰ ਵੀ ਵਧੀਆ ਚੀਜ਼ ਹੈ ਤੇ ਵਧੀਆ ਵਧੀਆ ਬਲੌਗ ਲੈ ਕੇ ਆਵਾਂਗੇ। ਹੂੰ ਵਾਲੀ ਵੀ ਹੋ ਗਿਆ ਨਾ, ਇਹ ਵੀ ਬਹੁਤ ਸੋਹਣੇ ਆ ਵੈਸੇ, ਆ ਵੀ ਮੈਨੂੰ ਵਧੀਆ ਲੱਗੇ। ਆ ਵੀ ਗਰਲਿਸ਼ ਲਈ ਬਹੁਤ ਜ਼ਿਆਦਾ ਸੋਹਣੇ ਆ। ਇਹ ਰਵਨੀਤ ਨੂੰ ਲੈਣ ਗਏ ਹੋਏ ਨੇ ਸਕੂਲ ਚੋਂ, ਤੇ ਮੈਂ ਕਿਹਾ ਚੱਲ ਮੈਂ ਇੰਨੇ ਤੁਹਾਨੂੰ ਦਿਖਾ ਦਿੰਦੀ ਹਾਂ। ਮੈਂ ਵੈਸੇ ਹੀ ਬਿੱਲ ਨਾਲ ਮੈਚ ਕਰਕੇ ਹਟੀ ਸੀਗੀ, ਮਤਲਬ ਆਪਾਂ ਨੂੰ ਜਦੋਂ ਵੀ ਸਮਾਨ ਆਉਂਦਾ ਹੈ ਨਾ, ਬਿੱਲ ਨਾਲ ਮੈਚ ਕਰਨਾ ਪੈਂਦਾ, ਤੇ ਬਿੱਲ ਨਾਲ ਮਿਲਾ ਕੇ ਹਟੀ ਸੀ ਵੀ ਸਮਾਨ ਸਹੀ ਹੈ ਪੂਰਾ ਗਾ, ਤੇ ਵੀ ਕੋਈ ਪੀਸ ਘੱਟ ਵੱਧ ਤਾਂ ਨਹੀਂ ਹੈਗਾ, ਹਨਾ। ਤੇ ਇਹ ਜ਼ਰੂਰੀ ਹੁੰਦਾ ਆਪਾਂ ਨੂੰ ਚੈੱਕ ਕਰਨਾ। ਤੇ ਉਹ ਦੇਖ ਕੇ ਬਸ ਉਹ ਮੈਂ ਹਜੇ ਰੱਖੀ ਜਾਂਦੀ ਸੀ। ਇਹ ਮੈਂ ਸੋਚ ਰਹੀ ਸੀ ਮੈਂ ਮੈਂ ਇੰਸਟਾ 'ਤੇ ਇਹਨਾਂ ਦੀ ਵੀਡੀਓ ਬਣਾ ਕੇ ਪਾਉਣੀ ਆ, ਪਰ ਮੈਨੇ ਸੋਚਿਆ ਵੀ ਇੰਸਟਾ ਤੋਂ ਪਹਿਲਾਂ ਆਪਾਂ ਨੂੰ YouTube 'ਤੇ ਸ਼ੇਅਰ ਕਰੀਏ, ਆਪਾਂ ਇਹਨੂੰ ਬਲੌਗ ਦੇ ਵਿੱਚ ਐਡ ਕਰੀਏ, ਪਹਿਲਾਂ ਆਪਾਂ ਬਲੌਗ ਬਣਾਈਏ। ਤੇ ਹੁਣ ਇਹ ਰਵਨੀਤ ਨੂੰ ਲੈਣ ਗਏ ਹੋਏ ਨੇ, ਬਸ ਉਹ ਵੀ ਸਕੂਲੋਂ ਆਉਣ ਵਾਲੀ ਆ, ਫਿਰ ਆ ਕੇ ਬਸ ਉਹਦੀ ਡਰੈਸ ਡਰੂਸ ਚੇਂਜ ਕਰਕੇ ਉਦੋਂ ਬਾਅਦ ਚੋਂ ਉਹ ਖਾਂਦੀ ਤਾਂ ਹੈ ਨਹੀਂ ਕੁਛ, ਉਹ ਰੋਟੀ ਬਸ ਇਕੱਲੀ ਨਾਲ ਲੈ ਕੇ ਜਾਂਦੀ ਹੈ। ਨਾ ਤਾਂ ਉਹ ਸਵੇਰੇ ਖਾ ਕੇ ਜਾਵੇ ਰੋਟੀ ਤੇ ਨਾ ਹੀ ਉਹ ਆ ਕੇ ਖਾਵੇ, ਬਸ ਜਿਹੜੀ ਟਿਫਨ ਦੇ ਵਿੱਚ ਉਹਦੇ ਪੈਕ ਹੋ ਗਈ ਹੋ ਗਈ। ਤੇ ਹੁਣ ਆਪਾਂ ਟਿਫਨ ਵੀ ਉਹਦਾ ਗਰਮ ਉਹ ਕਰਨ ਲੱਗ ਗਏ, ਭੇਜਣ ਲੱਗ ਗਏ ਸਕੂਲ 'ਚ, ਤਾਂ ਹੀ ਕਰਕੇ ਵੀ ਕਿਉਂਕਿ ਉਹ ਇੱਕ ਟਾਈਮ ਤਾਂ ਹੈ ਨਾ ਰੋਟੀ ਖਾਂਦੀ ਹੈ, ਤੇ ਵੀ ਆਪਾਂ ਨੂੰ ਇਹ ਹੁੰਦਾ ਵੀ ਉਹ ਵਧੀਆ ਖਾ ਲੇ। ਪਹਿਲਾਂ ਮੈਂ ਉਹਦੀ ਨਾਲ ਰੱਖਦਾ ਪਾ ਦਿੰਦੀ ਹੁੰਦੀ ਸੀ ਬੈਗ ਦੇ ਵਿੱਚ, ਤੇ ਉਹ ਓਵਨ ਦੇ ਵਿੱਚ ਗਰਮ ਕਰਕੇ ਦਿੰਦੇ ਨੇ ਵੈਸੇ ਸਕੂਲ 'ਚ। ਤੇ ਹੁਣ ਇਹ ਕਹਿੰਦੇ ਚਲੋ ਆਪਾਂ ਘਰੇ ਤਾਂ ਹੁੰਦੇ, ਦੋ ਮਿੰਟਾਂ ਦੀ ਕੀ ਗੱਲ ਆ, ਹਨਾ। ਕਹਿੰਦੇ ਤੂੰ ਨਾਲ ਦੀ ਨਾਲ ਬਣਾ ਕੇ ਉਹਦੀ ਦੇ ਦਿਆ ਕਰ। ਬਸ ਹੁਣ ਉਹਨੂੰ ਗਿਆਰਾਂ ਵਜੇ ਬ੍ਰੇਕ ਹੁੰਦੀ ਆ, ਤੇ ਆਪਾਂ ਉਹਨੂੰ ਸਾਢੇ ਕੁ ਦਸ ਵਜੇ ਮੈਂ ਰੋਟੀ ਬਸ ਉਹਦਾ ਟਿਫਨ ਤਿਆਰ ਕਰ ਦਿੰਦੀ ਹਾਂ, ਜਾ ਕੇ ਫੜਾਇਆ ਆਉਂਦੇ ਆ, ਤੇ ਉਹ ਗਰਮ ਖਾ ਲੈਂਦੀ ਆ। ਤੇ ਹੁਣ ਦੋ ਤਿੰਨ ਦਿਨ ਹੋ ਗਏ ਰੋਜ਼ ਕਹਿੰਦੀ ਵੀ ਆ ਵੀ ਮੈਨੂੰ ਗਰਮ ਵਧੀਆ ਲੱਗਦੀ ਆ ਮੰਮਾ, ਤੇ ਉਹ ਇੱਕ ਰੋਟੀ ਖਾਂਦੀ ਹੁੰਦੀ ਆ ਬਸ ਮਸਾਂ। ਚੱਲ ਐਂ ਹੁੰਦਾ ਚਲੋ ਹਨਾ ਵਧੀਆ ਖਾ ਲਏ ਬੱਚਾ ਉਹੀ ਰੱਜ ਕੇ। ਤੇ ਬਸ ਹੁਣ ਆਉਣ ਵਾਲੀ ਹੋਣੀ ਆ ਉਹ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਆਪਣੀ ਸ਼ੋਪ ਦਾ ਕੰਮ ਕਿਵੇਂ ਲੱਗਦਾ ਹਨਾ, ਤੇ ਸਾਡੇ ਬਲੌਗ ਕਿਵੇਂ ਲੱਗਦੇ ਆ। ਤੇ ਜਿਹੜੀਆਂ ਅੱਜ ਮੈਂ ਤੁਹਾਨੂੰ ਆਹ ਏਅਰਪੋਰਟ ਦੀ ਅਸੈਸਰੀ ਦਿਖਾਈ ਆ ਨਾ, ਇਹ ਚੀਜ਼ਾਂ ਦਿਖਾਈਆਂ, ਤੇ ਮੈਨੂੰ ਇੱਕ ਇਹ ਚੀਜ਼ ਜ਼ਰੂਰ ਦੱਸਿਓ ਵੀ ਤੁਹਾਨੂੰ ਕਿਵੇਂ ਲੱਗਿਆ ਹਨਾ, ਵਧੀਆ ਲੱਗੀਆਂ ਤੇ ਡਿਜ਼ਾਈਨ ਕਿਵੇਂ ਲੱਗੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਅਗਰ ਕਿਸੇ ਨੂੰ ਚਾਹੀਦਾ ਹੋਇਆ ਤਾਂ ਆਪਾਂ ਨੂੰ ਔਡਰ ਵੀ ਕਰ ਸਕਦੇ ਹੋ ਤੁਸੀਂ ਔਨਲਾਈਨ, ਆਪਾਂ ਔਡਰ ਲੈ ਲੈਂਦੇ ਹਾਂ ਤੇ ਆਪਾਂ ਕੁਰੀਅਰ ਕਰਦੇ ਹਾਂ, ਕੁਰੀਅਰ ਕਰ ਸ ਅਗਰ ਕਿਸੇ ਨੂੰ ਵੀ ਚਾਹੀਦਾ ਹੋਇਆ ਆਪਾਂ ਨੂੰ, ਤੁਸੀਂ ਮੈਸੇਜ ਕਰ ਦਿਓ, ਕਮੈਂਟ ਕਰ ਦਿਓ, ਆਪਾਂ ਕੂਰੀਅਰ ਕਰ ਦਾਂਗੇ। ਅਤੇ ਆਪਣਾ ਇੰਸਟਾ 'ਤੇ ਜਾ ਕੇ ਅਤੇ ਫੇਸਬੁੱਕ 'ਤੇ ਜਾ ਕੇ ਆਪਣਾ ਪੇਜ ਨੂੰ ਫੋਲੋ ਕਰ ਲਓ, ਹੈ ਨਾ। ਅਤੇ ਉਹਦੇ ਉੱਤੇ ਆਪਾਂ ਨੇ ਨੰਬਰ ਦਿੱਤੇ ਹੋਏ ਨੇ, WhatsApp number ਵੀ ਦਿੱਤੇ ਆ ਆਪਣੇ ਅਤੇ ਕਾਲਿੰਗ ਨੰਬਰ ਵੀ ਦਿੱਤਾ ਹੋਇਆ। ਉਹਦੇ ਉੱਪਰ ਜਾ ਕੇ ਤੁਸੀਂ ਸਾਨੂੰ ਆਹ ਕਰ ਸਕਦੇ ਹੋ, ਡੀ ਐਮ ਕਰ ਸਕਦੇ ਹੋ, ਅਤੇ ਮੈਂ ਅਸੀਂ ਤੁਹਾਨੂੰ ਦੱਸਾਂਗੇ ਵੀ ਮਤਲਬ ਕਿਹੜੀ ਚੀਜ਼ ਦਾ ਕਿੰਨਾ ਰੇਟ ਆ, ਆਪਾਂ ਉਹਦੇ ਉੱਤੇ ਦੱਸ ਦਾਂਗੇ। ਅਤੇ ਤੁਸੀਂ ਅਗਰ ਦੂਰੋਂ ਕਿਤੋਂ ਆਪਣੇ ਨਾਲ ਜੁੜੋਗੇ, ਹੈ ਨਾ, ਤਾਂ ਦੂਰ ਆਪਾਂ ਉਹਨਾਂ ਨੂੰ ਕੁਰੀਅਰ ਕਰ ਦਾਂਗੇ। ਅਗਰ ਤੁਸੀਂ ਆਪਣੀ ਦੁਕਾਨ 'ਤੇ ਆਉਣਾ ਚਾਹੁੰਦੇ ਹੋ ਤਾਂ ਦੁਕਾਨ 'ਤੇ ਆ ਕੇ ਵਿਜਿਟ ਕਰ ਲਿਓ। ਅਤੇ ਆਪਣਾ ਗੁਰਦੁਆਰਾ ਰੋਡ 'ਤੇ ਦੁਕਾਨ ਹੈ, ਸ਼ੋਪ ਸਮਾਰਟ ਸ਼ੋਪ ਪੀ ਵੀ ਇਕੱਤੀ, ਹੈ ਨਾ। ਤੁਸੀਂ ਇੱਥੇ ਵੀ ਆ ਸਕਦੇ ਹੋ ਦੁਕਾਨ 'ਤੇ ਜਦੋਂ ਮਰਜ਼ੀ, welcome ਹੈ ਤੁਹਾਡਾ। ਅਗਰ ਕਿਤੇ ਉਹ ਕਈ ਵਾਰੀ ਆਪਾਂ ਬਹੁਤ ਜ਼ਿਆਦਾ ਦੂਰੋਂ ਹੁੰਦੇ ਹਾਂ, ਜਿਵੇਂ ਹੁਣ ਜਾਂਦੇ ਨੇ ਕੁਰੀਅਰ ਆਪਣੇ ਦੂਰ ਦੂਰ ਜਾਣ ਲੱਗ ਗਏ, ਵਾਹਿਗੁਰੂ ਦੀ ਸੱਚੇ ਪਾਤਸ਼ਾਹ ਦੀ ਮਿਹਰ ਹੋਵੇ, ਹੈ ਨਾ, ਹਾਂ ਐਵੇਂ ਕੰਮ ਚੱਲਦਾ ਰਹੇ, ਹੋਰ ਵੀ ਕੰਮ ਵਧਾ ਦੇਣ ਬਾਬਾ ਜੀ। ਅਤੇ ਜਿਵੇਂ ਹੁਣ ਗੇਮ ਵਗੈਰਾ ਜਿਹੜੀ ਆਪਣੀ ਵੀਡੀਓ ਗੇਮ ਦੀ ਵੀਡੀਓਜ਼ ਪਾਈਆਂ ਹੋਈਆਂ, ਹੈ ਨਾ, ਉਹ ਕੈਨੇਡਾ ਗਈ ਹੈਗੀ ਅਤੇ ਉਹ ਇੱਕ ਕੁਰੀਅਰ ਕਰਨੀ ਆ ਹਜੇ, ਅਤੇ ਉਹਨਾਂ ਬਾਰੇ ਪਤਾ ਕਰਕੇ ਆਂਦਾ ਸੀਗਾ ਵੀ ਕਿੰਨਾ ਆਹ ਲੱਗਣੀ ਆ, ਹੈ ਨਾ, ਉਹਨਾਂ ਦੀ ਪੇਮੈਂਟ। ਉਹ ਕਹਿੰਦੇ ਸਾਨੂੰ ਪਤਾ ਕਰਕੇ ਦੱਸੋ, ਅਤੇ ਆਪਾਂ ਨੇ ਉਹ ਚੀਜ਼ ਉਹਨਾਂ ਨੂੰ ਪਤਾ ਕਰਕੇ ਦੱਸੀ। ਇੱਕ ਉਹ ਵਾਲੀ ਕੁਰੀਅਰ ਕਰਨੀ ਆ ਅਤੇ ਆਪਾਂ ਨੇ ਸਟਿੱਕ ਕੁਰੀਅਰ ਹੋ ਰਹੀਆਂ ਨੇ, ਆਪਣੇ ਫੈਨਸ ਜਿਹੜੇ ਮਿੰਨੀ ਫੈਨ ਹੁੰਦੇ ਨੇ, ਇਹ ਕੁਰੀਅਰ ਹੋ ਰਿਹਾ, ਇੱਕ ਆਹ ਵਾਲਾ, ਹੈ ਨਾ, ਇਹ ਚੀਜ਼ ਹੋ ਗਈ। ਕੁਛ ਬਠਿੰਡੇ ਗਏ ਆ, ਕੁਛ ਗੁੜਗਾਉਂ ਗਏ ਆ, ਗੁਜਰਾਤ ਗਏ ਆ, ਅੱਜ ਹਿਮਾਚਲ 'ਚੋਂ ਆਇਆ ਇੱਕ ਔਡਰ, ਹਿਮਾਚਲ ਭੇਜਣਾ ਸੀ। ਬਹੁਤ ਦੂਰ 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 ਜਾ ਰਹੇ ਨੇ। ਅਗਰ ਕਿਸੇ ਨੂੰ ਵੀ ਦੂਰ ਤੋਂ ਮੰਗਵਾਉਣਾ ਤਾਂ ਆਪਾਂ ਕੁਰੀਅਰ ਵੀ ਕਰ ਦਿੰਦੇ ਹੁੰਦੇ ਹਾਂ। ਅਤੇ ਇਹ ਵੀ ਆ ਗਈ, ਰਵਨੀਤ ਵੀ ਆ ਗਈ। ਰਵਨੀਤ ਲੈ ਆਏ।
ਹੂੰ।
ਦੇਖੋ ਆਉਣ ਸਾਰ ਦੇਖੋ ਉਹਨੇ ਨਾ ਉਹਨੂੰ ਪਾਣੀ ਦਾ ਵੀ ਮੈਂ ਪਾਣੀ ਪੀਣਾ ਜਾਂ ਮੰਮਾ ਕੋਲੇ ਜਾਣਾ। ਦੇਖੋ ਆਉਣ ਸਾਰ ਉਹਨੇ ਕੀ ਕਰਿਆ, ਸਿਰਫ ਬੈਗ ਧਰਿਆ ਤੇ ਸਾਈਕਲ ਚੱਕਿਆ। ਉਰੇ ਆ ਪੁੱਤ, ਪਾਣੀ ਪੂਣੀ ਪੀਓ, ਡਰੈਸ ਚੇਂਜ ਕਰੋ। ਕੁਛ ਨਹੀਂ ਹੈਗਾ ਹੁਣ ਬਿਲਕੁਲ ਵੀ।
ਲਓ ਜੀ, ਢੋਲ ਭਰਨ ਲੱਗ ਗਏ। ਇੱਥੇ ਕਣਕ ਪਾਈ ਹੋਈ ਆਪਣੀ ਗਲੀ 'ਚ। ਘੱਟ ਚੱਕ ਲਿਆ ਕਰ। ਹੂੰ ਹੂੰ ਹੂੰ। ਦੋ ਢੋਲ ਹੁਣੀ ਲੱਗੇ ਨੇ ਹਜੇ ਭਰਨ।
ਹੈਰੀ ਭਰ ਕੇ ਦਿੰਦਾ।
ਹੂੰ।